ਦਾ ਜੈ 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 ਕੀ ਜੀ ਚੇਤ ਹੈ ਆ ਮਾਨਯੋਗ ਕਥਨ પોલીસ ਅਮਨ ਸਰ ਸਰਕਾਰੀ ਕਮਿਸ਼ਨ ਕੋਲ ਵਿਗਨ ਸੰਦਰਭੇ ਸ਼ੇਟ ਅਤੇ ਐਡੀਸੀਪੀ 2 ਮੈਮ ਹਰਕਮਨ ਕੌਰ ਉਹਨਾਂ ਦੇ ਨਿਸ਼ਾਨ ਦੇ ਸ਼ੇਟ ਅਸੀਂ ਇੱਕ ਮਹਿੰਮ ਚਲਾਈ ਹੋਈ ਹੈ ਅਤੇ ਸਾਡੇ ਇੱਕ ਵਾਰਦਾਤ ਹੁੰਦੀ ਆ 23 ਤਰੀਕ ਨੂੰ ਇੱਕ ਬਾਈਕ ਚੋਰ ਇੱਕ ਬਾਈਕ ਚੋਰੀ ਹੁੰਦੀ ਆ ਗੋਨانک ਹਸਪੀਟਲ ਦੇ ਵਿੱਚੋਂ ਉਦੇ ਵਿੱਚ ਇੱਕ ਬਾਈਕ ਸਪਲੈਂਡਰ ਜਿਹੜਾ ਚੋਰੀ ਹੁੰਦਾ ਉਹਦੇ ਉੱਪਰ ਅਸੀਂ ਇੱਕ ਪਰਚਾ ਦਰਜ ਕਰਦੇ ਹਾਂ 125/24 ਪਰਚਾ ਦਰਜ ਕਰਕੇ ਅਸੀਂ ਤਤਤੀ ਸ਼ੁਰੂ ਕਰਦੇ ਹਾਂ ਸਾਡੇ ਕੋਲ ਇੱਕ ਦੋਸ਼ੀ ਅਸੀਂ ਆਪਣੀ ਹੈਡ ਕਰਦੇ ਹਾਂ ਜਿਹਦਾ ਨਾਮ ਸ਼ਾਮ ਸ਼ਾਮ ਸਿੰਘ ਹੈਗਾ ਲੰਗਰਵਾਲਾ ਦਾ ਖਾਨਾ ਜਾਨੂੰਗਾ ਉਹਦੇ ਵਿੱਚ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਸਾਡੇ ਐਸਟੂ ਸਾਹਿਬ ਨੇ ਟੀਮ ਬਣਾ ਕੇ ਬੜਾ ਵਧੀਆ ਇੱਕ ਕੰਮ ਕੀਤਾ ਉਹਦੇ ਵਿੱਚ ਅਸੀਂ ਚਾਰ ਵਾਹਨਸ ਰਿਕਵਰ ਕੀਤੇ ਜਿਹਦੇ ਵਿੱਚ ਸਾਡੇ ਦੋ ਮੋਟਰਸਾਈਕਲ ਨੇ ਸਪਲੈਂਡਰ ਇੱਕ ਸਕੂਟੀ ਹੈ ਤੇ ਇੱਕ ਸਾਡਾ ਇਹ ਪਹਿਲਾ ਪੈਸ਼ਨ ਮੋਟਰਸਾਈਕਲ ਰਿਕਵਰ ਹੋਇਆ ਸੀ ਅਸੀਂ ਟੋਰੀ ਰਿਚ 4 ਵਾਈਕਲਸ ਰਿਕਵਰ ਕੀਤੇ ਆ ਤੇ ਉਮੀਦ ਹੈ ਕਿ ਹੋਰ ਵੀ ਰਿਕਵਰ ਹੋਏਗਾ ਇਹ ਸਭ ਕਿੰਨੇ ਸਮੇਂ ਤੋਂ ਲੱਗਾ ਹੋਇਆ ਹੈ ਚੋਰੀ ਦਾ ਦੇਖੋ ਜੀ ਇਹ ਪ੍ਰਾਣਾ ਇਹ ਇਹ ਦੇਖੋ ਪਹਿਲਾਂ ਵੀ ਇੱਕ ਪਛਾਣ ਦਰਜੀਆ ਸਿਟੀ ਗੁਰਦਾਸਪੁਰ ਦਾ ਦੋਸਤ ਸਭੀ ਬਟਾ ਤੇ ਉਹ ਵੀ ਚੋਰੀ ਦਾ ਹੈਗਾ ਉਹਦੇ ਵਿੱਚ ਵੀ ਵਾਈਕਲ ਚੋਰ ਹੋਇਆ ਸੀ ਚੋਰੀ ਹੋਈ ਜੀ ਤੇ ਇਹ ਕਿ ਬੈਕਗ੍ਰਾਉਂਡ ਦਾ ਹੁਣ ਹਿਸਟਰੀ ਅਸੀਂ ਜਾਣਾਂਗੇ ਅਸੀਂ ਤਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਸਰ ਇਹ ਚੋਰੀ ਕਰਕੇ ਕੰਮਾਤੀ ਚੋਰੀ ਕਰਕੇ ਅੱਗੇ ਸੇਲ ਕਰਦਾ ਸੀਗਾ ਮਾਈਟ ਬੀ ਇਹਨਾਂ ਨੇ ਹਲੇ ਤਾਂ ਹਲੇ ਤਾਂ ਆਪਣੀ ਜਗ੍ਹਾ ਤੇ ਕਿਤੇ ਖੜੇ ਹੀ ਕਿਤੇ ਹੋਏ ਸੀਗੇ ਚੋਰੀ ਕਰਕੇ ਏ ਬਾਕੀ ਤਰਕੀਸ਼ ਦਾ ਹਿੱਸਾ ਜਿੱਦਾਂ ਜਿੱਦਾਂ ਕੋਈ ਕੋਈ ਆਉਗੂ ਤਾਂ ਮੈਨੂੰ ਸਿੱਧਾ ਸੰਗ ਹੈ। ਖਾਸ ਏਰੀਆ ਸੀ ਜਿੱਥੇ ਐਕਟਿਵ ਸੀਗਾ ਜਿੱਥੇ ਮਨੀਤੋਰੀ ਕਰਦੇ। ਨਹੀਂ ਜਿੱਥੇ ਉਹਨਾਂ ਨੂੰ ਈਜ਼ੀ ਟਾਸਕ ਈਜ਼ੀ ਟਾਸਕ ਮਿਲਦਾ ਬਾਈ ਜਿੱਥੇ ਉੱਤੇ ਉੱਤੇ ਜੁੜਦਾ। ਜਿੱਦਾਂ ਉਹਨਾਂ ਦਾ ਪਾਰਕਿੰਗ ਹੈਗੀ ਆ ਇਥੇ ਕਾਫੀ ਜਿਆਦਾ ਵਾਹਨ ਸਕੇ ਹੁੰਦੇ ਨੇ। ਪਰ ਫਿਰ ਵੀ ਸਾਡੀ ਪੁਲਿਸ ਵਾਲੀ ਥਾਣਾ ਮਜੀਠਾ ਰੋਡ ਦੀ ਪੁਲਿਸ ਹੈਗੀ ਆ ਉਹ ਕਾਫੀ ਐਕਟਿਵ ਆ। ਇਹਨਾਂ ਨੇ ਐ ਰੈਕਟ ਇੱਕਦਮ ਹੀ ਛੜਨ ਲਈ ਰੈਕਟ ਕਰਦੇ ਹੋਏ ਦੋຊਨੂ ਵੀ ਫੜਿਆ ਪਲੱਸ ਚਾਰ ਮੋਟਰਸਾਈਕਲ ਹੋਰ ਰਿਕਵਰ ਕੀਤੀ। ਸਭ ਚੋਰੀ ਦਾ ਕੋਈ ਖਾਸ ਮਕਸਦ ਨਹੀਂ ਹੈ ਮੋਰਿਸ ਫੀਰੀ ਕੀ ਨਹੀਂ ਹਲੇ ਤਫ਼ਤੀਸ਼ ਦਾ ਹਿਸਾ ਜਿੱਦਾਂ ਤੁਹਾਨੂੰ ਕੋਈ ਡਿਸਕਵਰ ਗੱਲ ਹੋਵੇ ਤਾਂ ਦੱਸਾਂਗੇ ਨਹੀਂ ਨਸ਼ਾ ਵਗੈਰਾ ਹਰਤਾ ਕੋਈ ਗੱਲ ਸਾਹਮਣੇ ਨਹੀਂ ਕਿੰਨੇ ਦਾ ਤਾਂ ਮੋਟਰਨ ਦੇਖੀਆਂ ਲੱਗੀਆਂ ਲੱਗੇ ਜੀ ਇਹ ਚਾਰੇ ਆ ਕੇ 5000 7000 ਦਾ ਵੇਖੀਆਂ ਦਾ ਮੋਟਰਸਕਲ ਹੈ ਬਾਕੀ ਦੇਖ ਲੇ ਜੀ ਐਸਾ ਦੇ ਮੋਟਰ ਕੋਈ ਲੈ ਗਏ ਉਹਨਾਂ ਨੂੰ ਆਪ ਵੀ ਕੜਵੇ ਲੱਗੇ ਹਾਂਜੀ ਜੀ ਬਿਲਕੁਲ ਜੀ ਦੇਖਣੇ ਇਹ ਹਲੇ ਤਾਂ ਇਹ ਆਪਣੇ ਨੇ ਆਪਣੀ ਕਸਟਡੀ ਦੇ ਵਿੱਚ ਰੱਖੀ ਹੋਈ ਸੀ ਨਾ ਹਲੇ ਤਾਂ ਇਹ ਆਪਣੇ ਆਪਣੇ ਟਿਕਾਣਿਆਂ ਦੇ ਵਿੱਚ ਰੱਖੀ ਹੋਈ ਸੀ ਦੇ ਇਹ ਸਰ ਕੱਲਾ ਹੀ ਹੈ ਕਿ ਗਰੋਅ ਨਾ ਕੰਮ ਕਰੇ ਨਹੀਂ ਇਹ ਕੱਲਾ ਹੀ ਸੀਗਾ